PUNJAB ਵਾਸੀਆਂ ਨੂੰ ਮੁਫਤ ਇਲਾਜ ਦੇਣ ਲਈ ਮਾਨ ਸਰਕਾਰ ਵਚਨਬੱਧ ਹੈ। ਇਸ ਦੇ ਤਹਿਤ ਮੁੱਖ ਮੰਤਰੀ ਸਿਹਤ ਯੋਜਨਾ ਲਾਗੂ ਹੋ ਗਈ ਹੈ ਤੇ ਦਸ ਲੱਖ ਵਾਲੇ ਕਾਰਡ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ। PUNJAB ਭਰ 'ਚ ਕਾਰਡ ਬਣ ਰਹੇ ਨੇ। ਸਾਡੇ ਨਾਲ ਬੱਸੀ ਪਠਾਣਾ ਤੋਂ MLA ਰੁਪਿੰਦਰ ਹੈਪੀ ਨੇ, ਗੱਲਬਾਤ ਕਰਾਂਗੇ। ਹੈਪੀ ਜੀ, ਇਲਾਕੇ 'ਚ ਕਿਵੇਂ ਚੱਲ ਰਿਹਾ ਕੰਮ ਕਾਰਡ ਬਣਾਉਣ ਦਾ?
ਬਿਲਕੁਲ, ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਐਡੀ ਵੱਡੀ ਯੋਜਨਾ, ਜਿਹੜੀ ਦੇਸ਼ 'ਚ ਪਹਿਲੀ ਯੋਜਨਾ, ਜਿਹੜੀ ਆਪਣੇ ਆਪ ਦੇ ਵਿੱਚ ਵਿਲੱਖਣ ਯੋਜਨਾ ਕਹਿ ਸਕਦਾ, ਵੱਡੇ ਲੈਵਲ 'ਤੇ ਚੱਲੂਗੀ, ਤੇ ਉਹ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਇਹ ਲਾਂਚ ਕੀਤੀ ਹੈ। ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਅਸੀਂ PUNJAB ਦੇ ਲੋਕਾਂ ਦਾ, ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਸੋ ਇਸ ਕਰਕੇ ਸਾਰੀਆਂ ਸਕੀਮਾਂ ਜਿਹੜੀਆਂ ਨੇ ਅੱਗੇ ਲਾਗੂ ਹੋ ਰਹੀਆਂ ਯੋਜਨਾਵਾਂ। ਸੋ ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਪਾਰਟੀ ਸੁਪਰੀਮੋ ਦਾ, ਜਿਨ੍ਹਾਂ ਨੇ ਇੱਕ ਪਾਰਟੀ ਬਣਾਈ ਆਮ ਆਦਮੀ ਪਾਰਟੀ, ਜਿਹੜੀ ਦੇਸ਼ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ। ਸੋ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਲੋਕਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਜਿਹੜਾ ਇਹਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਇਹ ਕੋਈ ਮੈਂ ਇਹ ਮੈਨੂੰ ਸੋਸ਼ਲ ਕਾਜ਼ ਮੰਨਦਾ। ਇਹਦੇ 'ਚ ਆਪਾਂ ਦੇਖੀਏ ਕਿ ਇਹ ਲੋੜ ਸੀ, ਸਮੇਂ ਦੀ ਲੋੜ ਆ, ਸਮੇਂ ਦੀ ਲੋੜ, ਬਹੁਤ ਵੱਡੇ ਤਰੀਕੇ ਸਮੇਂ ਦੀ ਲੋੜ ਆ। ਤੋ ਇਹਦੇ 'ਚ ਹੋਣਾ ਜ਼ਰੂਰੀ ਸੀਗਾ, ਕਿਉਂਕਿ PUNJAB ਦੇ ਲੋਕ ਬਹੁਤ ਕਈ ਇੱਦਾਂ ਦੇ ਲੋਕ ਨੇ ਜਿਹੜੇ ਇਲਾਜ ਖੁਣੋਂ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਸੀ। ਸੋ ਇਹ ਜ਼ਰੂਰੀ ਸੀਗਾ PUNJAB ਦੇ ਲੋਕਾਂ ਲਈ। ਸੋ ਮੁੱਖ ਮੰਤਰੀ ਸਾਹਿਬ ਨੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੋਲਡ, ਬਹੁਤ ਵੱਡਾ ਡਿਸੀਜਨ ਲਿਆ। ਸੋ ਮੈਂ ਜਿਵੇਂ ਅਸੀਂ ਬਿਜਲੀ ਦਾ ਡਿਸੀਜਨ ਲਿਆ ਸੀਗਾ, ਬਿਜਲੀ ਫ੍ਰੀ ਦੇਵਾਂਗੇ, ਤੇ ਉਵੇਂ ਹੀ ਅਸੀਂ ਇਹ ਡਿਸੀਜਨ ਲਿਆ। ਸੋ ਸਾਰਿਆਂ ਦੇ ਲਈ ਜਿਹੜੀ ਆ ਯੋਜਨਾ ਲਾਗੂ ਕੀਤੀ ਗਈ ਹੈ। ਸੋ ਪਿੰਡਾਂ 'ਚ ਅਸੀਂ ਜਾਂਦੇ ਹਾਂ, ਲੋਕਾਂ ਦਾ ਬਹੁਤ ਅੱਛਾ ਰਿਸਪਾਂਸ ਆ, ਲੋਕ ਦੁਆਵਾਂ ਦਿੰਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੇ ਲਈ ਸੋਚਿਆ, ਸਾਡੇ ਲਈ ਕੰਮ ਕੀਤਾ। ਕਿਉਂਕਿ ਮੈਂ ਇੱਥੇ ਜ਼ਰੂਰ ਦੱਸਣਾ ਚਾਹੂੰਗਾ, ਬਹੁਤ ਸਾਰੇ ਸਾਡੇ ਘਰਾਂ ਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਬੀਬੀਆਂ ਇਹ ਦੱਸਦੀ ਨਹੀਂ ਸੀਗੀਆਂ, ਦੱਸਦੇ ਨਹੀਂ ਸੀ ਬਜ਼ੁਰਗ ਵੀ ਕਿ ਸਾਨੂੰ ਅਸੀਂ ਬਿਮਾਰ ਆ, ਕਿਉਂਕਿ ਜੇ ਉਹ ਦੱਸ ਉਹਨਾਂ ਨੂੰ ਐਸੀ ਜੇ ਇਲਾਜ 'ਤੇ ਪੈਸੇ ਲੱਗਣਗੇ, ਸਾਡੇ ਘਰ ਦਾ ਸਿਸਟਮ, ਸਾਡਾ ਪੁੱਤ ਇਕੱਲਾ ਕਮਾਉਣ ਵਾਲਾ, ਪਹਿਲਾਂ ਹੀ ਘਰ ਦੇ ਸਿਸਟਮ ਹੈ, ਮਤਲਬ ਬਹੁਤ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੇ ਇਲਾਜ ਖੁਣੋਂ ਮਤਲਬ ਅੰਦਰੋਂ ਅੰਦਰੀ ਘੁੱਟ ਕੇ ਮੌਤ ਹੋ ਜਾਂਦੀ ਸੀ, ਪਰ ਉਹ ਦੱਸਦੇ ਨਹੀਂ ਸੀ। ਸੋ ਉਹਨਾਂ ਨੂੰ ਇੱਕ ਰਿਲੀਫ ਮਿਲੂਗਾ, ਉਹਨਾਂ ਨੂੰ ਇੱਕ ਰਾਹਤ ਮਿਲੂਗੀ ਕਿ ਸਾਡੇ ਲਈ ਕਿਸੇ ਨੇ ਸੋਚਿਆ ਹੈਗਾ। ਸੋ ਮੁੱਖ ਮੰਤਰੀ ਸਾਹਿਬ ਨੇ PUNJAB ਦਾ ਪੁੱਤ ਹੋਣ ਦੇ ਨਾਤੇ ਸਾਰਿਆਂ ਮਾਵਾਂ ਲਈ, ਸਾਰੀਆਂ ਭੈਣਾਂ ਲਈ, ਭਰਾ ਹੋਣ ਦੇ ਨਾਤੇ ਸਾਰੇ ਭਾਈਆਂ ਲਈ, ਸਾਰੇ ਬੱਚੇ, ਸਭ ਦੇ ਲਈ ਸੋਚਿਆ ਤੇ ਸਾਰਿਆਂ ਦਾ ਦਸ ਲੱਖ ਦਾ ਇਲਾਜ ਜਿਹੜਾ ਉਹ ਫ੍ਰੀ ਕਰ ਦਿੱਤਾ ਹੈਗਾ।
ਜਿਸ ਇਸ ਪ੍ਰਕਿਰਿਆ ਦੇ ਅਧੀਨ ਜਿਹੜਾ ਹੈਗਾ ਕੋਈ ਕਿਸੇ ਨੂੰ, ਜਿਵੇਂ ਪਹਿਲਾਂ ਸਕੀਮਾਂ ਆਉਂਦੀਆਂ ਸੀ ਕਿ ਕਿਸੇ ਕੋਲ ਦੋ ਏਕੜ ਜ਼ਮੀਨ ਆ ਤਾਂ ਉਹਦਾ ਇਹ ਕੁਝ ਨਹੀਂ ਹੋਣਾ, ਜਾਂ ਕਿਸੇ ਦੀ ਜਿਹੜੀ ਹੈਗੀ ਆ ਇਹ ਕਾਸਟ ਆ ਉਹਦਾ ਇਹ ਕੁਝ ਨਹੀਂ ਹੋਣਾ, ਪਰ ਇਸ ਜਿਹੜਾ ਹੈਗਾ ਦਸ ਲੱਖ ਵਾਲੇ ਯੋਜਨਾ ਦੇ ਤਹਿਤ ਇਸ ਦਾ ਕੁਝ ਨਹੀਂ ਹੋਵੇਗਾ।
ਬਿਲਕੁਲ ਜੀ, ਇਹ ਇਸੇ ਕਰਕੇ ਬੈਨੀਫਿਟ ਹੈਗਾ। ਜਿਵੇਂ ਅਸੀਂ ਬਿਜਲੀ ਫ੍ਰੀ ਦਿੱਤੀ ਸੀ, ਅਸੀਂ ਕਿਸੇ ਨੂੰ ਪੁੱਛਿਆ ਵੀ ਕੌਣ ਕੀ ਆ? ਅਸੀਂ ਤਾਂ ਨਹੀਂ ਕੋਈ ਕਾਸਟ ਵਾਲਾ ਬੈਰੀਅਰ ਲਾਇਆ, ਅਸੀਂ ਤਾਂ ਕੋਈ ਇਨਕਮ ਵਾਲਾ ਬੈਰੀਅਰ ਨਹੀਂ ਲਾਇਆ। ਇਹਦੇ 'ਤੇ ਵੀ ਬਿਲਕੁਲ ਕੋਈ ਇੱਦਾਂ ਦਾ ਬੈਰੀਅਰ ਨਹੀਂ ਹੋਊਗਾ, ਕੋਈ ਇੱਦਾਂ ਦੇ ਇਹਦੇ 'ਤੇ ਥੋਪਿਆ ਨਹੀਂ ਜਾਊਗਾ ਕਿ ਫਲਾਣੇ ਬੰਦਾ, ਸਾਰਿਆਂ ਲਈ ਆ, ਸਾਰਿਆਂ ਮਤਲਬ ਸਾਰਿਆਂ ਲਈ ਆ। ਕੋਈ ਕਿਸੇ ਕਾਸਟ ਤੋਂ ਆ, ਕੋਈ ਕਿਸੇ ਦਾ ਇਕੋਨਮਿਕ ਸਟੇਟਸ ਕੀ ਆ, ਕਿਸੇ ਦਾ ਕੀ, ਅਸੀਂ ਕਿਸੇ ਚੀਜ਼ 'ਤੇ ਨਹੀਂ ਪੈਂਦੇ। ਸਾਡੇ ਅਸੀਂ ਉਹ ਚੀਜ਼ ਦਿਮਾਗ 'ਚੋਂ ਹੀ ਕੱਢ ਦਿੱਤੀ। ਅਸੀਂ ਕਹਿੰਦੇ ਸਾਰਿਆਂ ਲਈ ਬਰਾਬਰ ਜਿਹੜਾ ਅਧਿਕਾਰ ਹੋਊਗਾ। ਸੋ ਜਿਹੜਾ ਵੀ PUNJAB ਦਾ ਵਸਨੀਕ ਆ, PUNJAB ਦਾ ਵੋਟਰ ਕਾਰਡ ਆ ਹੈਗਾ ਉਹਦੇ ਕੋਲ ਹੈਗਾ ਅਤੇ PUNJAB ਦਾ ਆਧਾਰ ਕਾਰਡ ਬਣਿਆ, ਸੋ ਸਾਰੇ ਇਹਦੇ 'ਚ ਵਧੀਆ ਤਰੀਕੇ ਨਾਲ ਮਤਲਬ ਆਪਣਾ ਜਿਹੜਾ ਉਹ ਇਲਾਜ ਕਰਾ ਲੈਣਗੇ। ਕੋਈ ਇਹ ਨਹੀਂ ਹੋਊਗਾ ਕਿ ਬਹੁਤ ਮਾੜਾ ਉਹ ਜਿਹੜਾ ਪਹਿਲਾਂ ਚੱਲਦਾ ਆ ਰਿਹਾ ਸੀਗਾ ਵੀ ਫਲਾਣਾ ਆਹ ਨਹੀਂ ਜੀ, ਉੱਥੇ ਜਾਣਾ, ਉੱਥੇ ਜਾ ਕੇ ਪਤਾ ਲੱਗਣਾ ਕਿ ਆਹ ਤਾਂ ਤੁਹਾਡੀ ਬਿਮਾਰੀ ਹੋਣੀ ਜੀ, ਆਹ ਤੁਹਾਡਾ ਫਲਾਣਾ ਹੀ ਨਹੀਂ। ਇਹਦੇ 'ਚ ਇੱਦਾਂ ਦੀ ਕੋਈ ਗੱਲ ਨਹੀਂ ਸਾਰਿਆਂ ਨੂੰ।
ਵੀ ਤੁਸੀਂ ਇਸ ਸਕੀਮ ਅਧੀਨ ਨਹੀਂ ਲਾਉਂਦੇ, ਕਈ ਵਾਰ ਤਾਂ ਇਹ ਵੀ ਹੁੰਦਾ ਸੀਗਾ ਜਾ ਕੇ।
ਬਿਲਕੁਲ ਜੀ, ਉਹ ਬੰਦਾ ਉਹ ਕਾਰਡ ਚੱਕੀ ਫਿਰੀ ਜਾਂਦਾ ਸੀਗਾ, ਉਹ ਜਾ ਕੇ ਫਿਰ ਅੱਛਾ ਕਈ ਵਾਰ ਕਈਆਂ ਨਾਲ ਇਹ ਵੀ ਹੋਇਆ ਵੀ ਇਲਾਜ ਹੋ ਜਾਣਾ, ਉਹਨੂੰ ਬਾਅਦ 'ਚੋਂ ਪਤਾ ਲੱਗਣਾ ਸੀ ਇਸ ਸਕੀਮ 'ਚ ਨਹੀਂ ਆਉਂਦੇ, ਫਿਰ ਉਹ ਜਿਹੜਾ ਪੈਂਤੀ ਚਾਲੀ ਪੰਜਾਹ ਹਜ਼ਾਰ ਰੁਪਈਆ, ਲੱਖ ਖੰਡ ਦੋ ਲੱਖ ਦੇਣਾ ਸੀ, ਉਹ ਫਿਰ ਉਹਦੇ ਲਈ ਕਰਜ਼ਾ ਚੱਕਦਾ ਸੀਗਾ। ਇੱਦਾਂ ਵੀ ਹੋਇਆ, ਬਹੁਤ ਬਹੁਤ ਜਗ੍ਹਾ 'ਤੇ ਹੋਇਆ। ਸੋ ਇਹ ਇਹ ਬਿਲਕੁਲ ਦਿਮਾਗ 'ਚੋਂ ਕੱਢ ਦੇਣ ਸਾਰੇ ਜਣੇ, ਬਿਲਕੁਲ ਬੇਫਿਕਰ ਹੋ ਜਾਣ। ਮਾਨ ਸਰਕਾਰ ਨੇ ਸਾਰਿਆਂ ਲਈ ਇੱਕ ਬਰਾਬਰ ਕਰ ਦਿੱਤਾ ਹੈਗਾ ਅਤੇ ਸਾਰਿਆਂ ਨੂੰ ਇਲਾਜ ਜਿਹੜਾ ਫ੍ਰੀ ਕਰ ਦਿੱਤਾ ਹੈਗਾ।
ਹੈਪੀ ਜੀ, ਗੱਲ ਕਰੀਏ ਤਾਂ ਜਿਹੜੇ ਕਿਹੜੇ ਕਿਹੜੇ ਬਿਮਾਰੀਆਂ, ਕਿੰਨੇ ਟਾਈਪ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਇਸ ਕਾਰਡ ਦੇ ਅਧੀਨ ਆਉਂਦੀਆਂ ਨੇ ਕਿ ਲੋਕ ਇਲਾਜ ਕਰਵਾ ਸਕਣ? ਕਿਉਂਕਿ ਕਈ ਵਾਰ ਜਿਹੜੇ ਪਹਿਲਾਂ ਹੈਲਥ ਕਾਰਡ ਚੱਲਦੇ ਨੇ ਉਹਨਾਂ ਅਕੋਰਡਿੰਗ ਇਹ ਹੁੰਦਾ ਸੀ ਕਿ ਤੁਸੀਂ ਇਸ ਬਿਮਾਰੀ ਦਾ ਇਲਾਜ ਨਹੀਂ ਕਰਵਾ ਸਕਦੇ ਜਾਂ ਇਹ ਜਿਹੜਾ ਹੈਗਾ ਕਿ ਤੁਸੀਂ ਨਹੀਂ ਕਰਵਾ ਸਕਦੇ। ਇਹ ਕਿਹੜੇ ਕਿੰਨੇ ਬਿਮਾਰੀਆਂ ਹੈਗੇ ਜਿਹੜੇ ਇਹਦੇ ਅਧੀਨ ਆਉਂਦੀਆਂ ਨੇ?
ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ। ਬਿਮਾਰੀਆਂ ਜਿਹੜੀਆਂ ਨੇ, ਮੈਂ ਪਹਿਲਾਂ ਵੀ ਕਹਿ ਕੇ ਵੀ ਕੋਈ ਬਿਮਾਰੀ ਇੱਦਾਂ ਦੀ ਨਹੀਂ ਜਿਹੜੀ ਇਹਦੇ ਅਧੀਨ ਨਹੀਂ ਆਉਂਦੀ, ਸਾਰੀਆਂ ਦਾ ਅਸੀਂ ਇਲਾਜ ਕਰਦੇ ਹਾਂ। ਅਤੇ ਮੁੱਖ ਮੰਤਰੀ ਸਾਹਿਬ ਨੇ ਤਾਂ ਹਾਸੇ ਦੇ ਲਹਿਜੇ 'ਚ ਵੀ ਦੱਸਤਾ ਸੀ ਵੀ ਕਈ ਬਿਮਾਰੀਆਂ ਉਹ ਵੀ ਨੇ ਜਿਨ੍ਹਾਂ ਦਾ ਇਲਾਜ ਇਹ 'ਚ ਲਿਖਿਆ ਹੋਇਆ, ਉਹ ਜਿੱਦਣ ਦੱਸ ਕੇ ਗਏ ਨੇ, ਉਹਨਾਂ ਦਾ ਵੀ ਇਲਾਜ ਜਿਹੜਾ ਹੈਗਾ ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਭਾਈ ਕਰਦੇ ਆ ਕੋਈ ਜਿਹੜਾ ਵੀ।
ਬਾਰਾਂ ਪੰਜ ਅੜਤਾਲੀ ਦਾ
ਚਲੋ ਮੁੱਖ ਮੰਤਰੀ ਸਾਹਿਬ ਦਾ ਵੱਡਾ ਉਹਦਾ ਹੈਗਾ, ਵੱਡਾ ਲੈਵਲ ਦੀ, ਪਰ ਮੈਂ ਤਾਂ ਮੈਂ ਦੱਸਿਆ ਵੀ ਭਾਈ ਉਹਨਾਂ 'ਤੇ ਵੀ ਦੱਸਤਾ ਵੀ ਅਸੀਂ ਉਹ ਵੀ ਇਲਾਜ ਕਰ ਦਾਂਗੇ ਜਿਹੜੇ ਜਿਹੜਾ ਮਾੜਾ ਮੋਟਾ ਕੋਈ ਨਹੀਂ ਸਹੀ ਚੱਲ ਰਿਹਾ, ਉਹ ਵੀ ਇਲਾਜ ਜਿਹੜਾ ਇਹ 'ਚ ਹੋ ਜਾਊਗਾ, ਘਬਰਾਉਣ ਦੀ ਗੱਲ ਨਹੀਂ ਤੁਸੀਂ। ਸੋ ਸਾਰਿਆਂ ਦਾ ਇਲਾਜ ਜਿਹੜਾ ਉਹ ਸਾਰੇ ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਇਹ 'ਚ ਹੋਊਗਾ।
ਹੈਪੀ ਜੀ, ਗੱਲ ਕਰੀਏ ਤਾਂ ਜਿਹੜੀ ਇਹਦੀ ਪ੍ਰਕਿਰਿਆ ਹੈਗੀ, ਪ੍ਰਕਿਰਿਆ ਜਿਹੜੀ ਹੁਣ ਆਮ ਲੋਕ ਨੇ ਉਹਨਾਂ ਨੂੰ ਇਹ ਆਪਾਂ ਸੌਖੇ ਢੰਗ ਨਾਲ ਸਮਝਾਈਏ ਕਿ ਇਹਦੀ ਪ੍ਰਕਿਰਿਆ ਕੀ ਰਹੂਗੀ, ਕਿਸ ਤਰ੍ਹਾਂ ਜਿਹੜੇ ਹੈਗੇ ਆ ਉਹ ਇਹ ਕਾਰਡ ਪ੍ਰਾਪਤ ਕਰ ਸਕਦੇ ਨੇ ਆਮ ਲੋਕ।
ਬਿਲਕੁਲ ਜੀ, ਬੜਾ ਸੌਖਾ ਹੈਗਾ। ਜਾਂਦੇ ਹਾਂ ਹੁਣ ਪਿੰਡਾਂ ਦੇ ਵਿੱਚ ਸਾਡੇ ਵਲੰਟੀਅਰਸ ਵੀ ਲੱਗੇ ਹੋਏ ਨੇ, ਨਾਲ ਸਾਥ ਦੇ ਰਹੇ ਨੇ, ਕਿਉਂਕਿ ਬਹੁਤ ਵੱਡੀ ਯੋਜਨਾ ਅਤੇ ਸਾਰਿਆਂ ਨੂੰ ਸਾਥ ਦੇਣਾ ਵੀ ਬਣਦਾ ਹੈ। ਵਲੰਟੀਅਰ ਸਾਥ ਦੇ ਰਹੇ ਨੇ, ਉਹਦੀ ਸਲਿੱਪ ਕੱਢੀ ਜਾਂਦੀ ਹੈ, ਜਦ ਤੋਂ ਸਲਿੱਪ ਉਹ ਤੋਂ ਬਾਅਦ ਫਿਰ ਉਹਦਾ ਕਾਰਡ ਬਣ ਕੇ ਆਉਂਦਾ, ਉਹ proper C S C centre 'ਤੇ ਜਾਊਗਾ, ਉਹਦਾ ਕਾਰਡ ਬਣੂਗਾ, ਉਹਦੀ ਸਲਿੱਪ ਤੋਂ ਬਾਅਦ ਉਹਨੂੰ ਅਪੁਆਇੰਟਮੈਂਟ ਮਿਲ ਜਾਂਦੀ ਹੈ ਕਿ ਤੁਸੀਂ ਇੰਨੇ ਵਜੇ ਜਾ ਕੇ ਆਪਣੇ ਫੋਟੋ ਜੋ ਵੀ ਆਪਣਾ ਕਰਾਉਣ ਵਾਲਾ ਹੈਗਾ। ਬਹੁਤ ਸਰਲ ਹੈ ਅਤੇ ਸਭ ਤੋਂ ਵੱਡੀ ਗੱਲ ਹੈ ਫ੍ਰੀ ਹੈ, ਕੋਈ ਤੁਹਾਡਾ ਪੈਸਾ ਨਹੀਂ ਲੱਗਦਾ। ਤੁਹਾਨੂੰ ਮੈਂ ਇੱਕ ਉਦਾਹਰਨ ਦਊਂਗਾ ਕਿ ਇਮਾਨਦਾਰੀ ਦੀ ਮਿਸਾਲ ਕੀ ਹੁੰਦੀ ਹੈ। ਇਹ ਆ ਕਿ ਤੁਸੀਂ ਦੇਖੋ, ਜਦੋਂ ਸਾਨੂੰ ਸਾਡੀ ਨੌਲੇਜ 'ਚ ਆਇਆ, ਸਿਹਤ ਮੰਤਰੀ ਸਾਹਿਬ ਦੀ ਨੌਲੇਜ 'ਚ ਆਇਆ ਕਿ ਕਿ ਕੋਈ ਪੈਸੇ ਲੈ ਰਿਹਾ ਹੈਗਾ, ਤਾਂ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਵੀ ਕੀਤੀ ਗਈ ਹੈ। ਸੋ ਇਸ ਇੱਥੋਂ ਕੀ ਪਤਾ ਲੱਗਦਾ ਕਿ ਅਸੀਂ ਬਿਲਕੁਲ ਨਿਚਲੇ ਪੱਧਰ ਤੱਕ ਜਾ ਕੇ ਇਹਨੂੰ ਆਪ ਦੇਖ ਰਹੇ ਹਾਂ। ਮੁੱਖ ਮੰਤਰੀ ਸਾਹਿਬ ਆਪ ਧਿਆਨ ਰੱਖ ਰਹੇ ਨੇ, ਸਿਹਤ ਮੰਤਰੀ ਸਾਹਿਬ ਤੇ ਸਾਡੀ ਸਾਰੀ ਟੀਮ ਆਪ ਧਿਆਨ ਰੱਖ ਰਹੀ ਕਿ ਪੈਸਾ ਇਹਦੇ 'ਚ ਕਿਤੇ ਵੀ ਨਹੀਂ ਚੱਲਦਾ। ਜੇ ਕੋਈ ਬੰਦਾ ਕਹਿੰਦਾ ਪੈਸੇ ਨਾਲ ਕਾਰਡ ਬਣਾਉਂਗੇ ਜਾਂ ਪੈਸੇ ਨਾਲ ਹੋਊਗਾ, ਬਿਲਕੁਲ ਗਲਤ ਹੈਗਾ। ਬਿਲਕੁਲ ਫ੍ਰੀ ਆਫ ਕਾਸਟ ਕਾਰਡ ਬਣ ਰਹੇ ਤੇ ਫ੍ਰੀ ਆਫ ਕਾਸਟ ਜਿਹੜਾ ਇਲਾਜ ਆ ਉਹ ਬਿਲਕੁਲ ਹੋਊਗਾ।
ਸੋ ਇਹ ਸਨ ਸਾਡੇ ਨਾਲ ਅ, ਰੁਪਿੰਦਰ ਹੈਪੀ ਜੀ MLA, ਜਿਨ੍ਹਾਂ ਨੇ ਸੌਖੇ ਸ਼ਬਦਾਂ ਸਮਝਾਇਆ ਕਿ ਜਿਹੜਾ ਸ- ਅ, ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਆ, ਉਹ ਕਿਸ ਤਰ੍ਹਾਂ ਬਣ ਸਕਦਾ ਔਰ ਤੁਸੀਂ ਕਿਸ ਤਰ੍ਹਾਂ ਉਸ ਦੇ ਜਿਹੜੇ ਫਾਇਦੇ ਲੈ ਸਕਦੇ ਹੋ, ਕਿਉਂਕਿ ਇਸ ਅਧੀਨ ਜਿਹੜੇ PUNJAB ਦੇ ਮੁੱਖ ਮੰਤਰੀ ਤੋਂ ਲੈ ਕੇ MLA, ਵਲੰਟੀਅਰ ਤੱਕ ਜਿਹੜੇ ਹੈਗੇ ਆਮ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਉਹਨਾਂ ਦਾ ਇੱਕ ਹੀ ਮਕਸਦ ਹੈ ਕਿ PUNJAB ਦੇ ਆਮ ਲੋਕਾਂ ਨੂੰ ਜਿਹੜਾ ਹੈਗਾ ਗਾ ਸਿਹਤ ਸਹੂਲਤਾਂ ਬਹੁਤ ਹੀ ਸੌਖੇ ਤੇ ਅ, ਸੌਖੇ ਤਰੀਕੇ ਨਾਲ ਮਿਲਣ। ਕੈਮਰਾ ਸਹਿਯੋਗੀ ਕੁਲਜਿੰਦਰ ਸੂਦ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।